ਜਪਿਓ, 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 ਜਪਿਓ,
ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ
ਜਿਨ ਅਰਜਨ ਦੇਵ।
ਬੋਲੋ ਪਿਆਰਿਓ।
ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ। ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ, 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 ਜਪਿਓ
ਜਿਨ ਅਰਜਨ ਦੇਵ,
ਜਪਿਓ ਜਿਨ ਅਰਜਨ ਦੇਵ। ਹਾਂ।
ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਓ ਜਪਿਓ, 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 ਜਪਿਓ। ਪੜ੍ਹੋ।
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ
ਅਰਜਨ ਦੇਵ। ਜਬ ਲਉ ਨਹੀਂ ਭਾ ਲਿਲਾਰ ਦੇ, ਜਬ ਲਉ ਨਹੀਂ ਭਾ ਬੋਲੋ, ਬੋਲੋ ਪਿਆਰਿਓ। ਤਬ ਲੋ ਬ੍ਰਹਮ ਤੇ ਫਿਰਤੇ ਬਹੁ ਧਾਇਓ। ਫਿਰ ਤੇ ਬਹੁ ਜਬ ਲੋ ਨਹੀਂ ਲੀਲਾ ਉਦੈ। ਤਬ ਲੋ ਬ੍ਰਹਮ ਤੇ ਫਿਰਤੇ ਬਹੁ ਧਾਇਓ। ਓ ਤਬ ਲੋ ਬ੍ਰਹਮ ਤੇ
ਫਿਰਤੇ ਬਹੁ ਧਾਇਓ।
ਕਲ ਘੋਰ ਸਮੁੰਦਰ।
ਨਾ ਜਾਣੇ ਕੋਏ, ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਔਰ ਗੁਰਦੇਵ ਥੋੜਾ ਜਿਹਾ ਅਟਕ ਗਏ। ਤੇ ਭਾਈ ਗੁਰਦਾਸ ਨੇ ਇੱਕ ਸਵਾਲ ਕੀਤਾ, ਮਹਾਰਾਜ, ਵੀ ਬਾਣੀ ਲਿਖਾਉਂਦਿਆਂ ਲਿਖਾਉਂਦਿਆਂ ਆਪ ਥੋੜਾ ਜਿਹਾ ਅੜ ਗਏ ਹੋ, ਕੀ ਕਾਰਨ ਹੈ? ਕਹਿੰਦੇ, ਭਗਤ ਕਬੀਰ ਨੇ ਸਵਾਲ ਬੜਾ ਵੱਡਾ ਖੜਾ ਕਰ ਦਿੱਤਾ ਹੈ। ਸੰਸਾਰ ਦੇ ਲੋਕ ਮਰਦੇ ਨੇ, ਕਿਵੇਂ ਮਰਦੇ ਨੇ, ਪਰ ਕਿਦਾਂ ਦਾ ਮਰਨਾ ਹੋਵੇ, ਬੜਾ ਵੱਡਾ ਸਵਾਲ ਹੈ। ਔਰ ਸਾਈਂ ਮੀਆਂ ਮੀਰ ਨੇ ਗੁਰਦੇਵ ਦੇ ਕੋਈ ਸਵਾਲ ਕੀਤਾ ਸੀ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਕੀ ਮਹਾਰਾਜ, ਇਹ ਬਾਣੀ ਦੀ ਪੰਕਤੀ ਸੱਚ ਹੈ? ਗੁਰਦੇਵ ਆਖਣ ਲੱਗੇ, ਸਮਾਂ ਦੱਸੇਗਾ। ਜੋ ਸਾਈਂ ਮੀਆਂ ਮੀਰ ਨੇ ਗੁਰਦੇਵ ਨੂੰ ਤੱਤੀ
ਅਕਾਲ ਦੇਹੀ ਮਨ ਭਾਣੇ ਨੂੰ।
ਇੰਨੇ ਜ਼ੁਲਮ ਗੁਜ਼ਾਰੇ ਜਦੋਂ ਪਾਪੀਆਂ, ਇੰਨਾ ਜ਼ੁਲਮ, ਜ਼ੁਲਮ ਗੁਜ਼ਾਰੇ ਜਦੋਂ ਪਾਪੀਆਂ, ਤੇ ਚਿਹਰਾ ਫੇਰ ਵੀ ਨਾ ਡੋਲਿਆ। ਉਹ ਤੇਰਾ ਕੀਆ ਮੀਠਾ ਲਾਗੇ ਪਰਮਾਤਮਾ, ਓਏ ਅੰਤ ਬਈ ਓ ਇਹੋ ਬੋਲਿਆ, ਓਏ ਅੰਤ ਨੂੰ ਹਾਂ ਇਹੋ ਬੋਲਿਆ।